ਬਚਨ ਹੈ, ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਜਦੋਂ ਮਲਕਲ ਆਉਂਦਾ ਨਾ, ਮੌਤ ਦਾ ਫਰਿਸ਼ਤਾ, ਮੌਤ ਦਾ ਜਮਦੂਤ ਆਉਂਦਾ, ਕਹਿਣ ਲੱਗੇ ਸਾਰੇ ਦਰਵਾਜ਼ੇ ਭੰਨ ਕੇ ਲੈ ਜਾਂਦਾ ਹੈ। ਕਿਹੜੇ ਦਰਵਾਜ਼ੇ ਗੁਰਮੁਖੋ? ਜਦੋਂ ਮੌਤ ਆਉਂਦੀ ਕਿਹੜੇ ਦਰਵਾਜ਼ੇ ਭੰਨਦੀ ਹੈ? ਆ ਲੱਕੜ ਵਾਲੇ ਨਹੀਂ। ਅਸੀਂ ਧਨ ਨੂੰ ਦਰਵਾਜ਼ਾ ਮੰਨ ਕੇ ਬੈਠੇ ਹਾਂ। ਸਮਝੋ ਕਿਹੜੇ ਦਰਵਾਜ਼ੇ ਭੰਨਦੀ ਹੈ ਮੌਤ। ਕਹਿ ਨਹੀਂ ਦਿੰਦੇ ਡਾਕਟਰ ਕੋਲੇ ਜਾ ਕੇ, ਡਾਕਟਰ ਸਾਹਿਬ ਬੰਦੇ ਦੇ ਬਰਾਬਰ ਪੈਸਾ ਤੋਲ ਦਿਆਂਗੇ, ਬੰਦੇ ਨੂੰ ਕੁਝ ਹੋਣਾ ਨਹੀਂ ਚਾਹੀਦਾ। ਕਹਿੰਦੇ ਆ ਜੀ ਇਹ ਗੱਲ, ਬਰਾਬਰ ਪੈਸਾ ਤੋਲ ਦਿਆਂਗੇ, ਬੰਦੇ ਨੂੰ ਕੁਝ ਹੋਣਾ ਨਹੀਂ ਚਾਹੀਦਾ। ਅਰਥ ਕੀ ਹੁੰਦਾ ਹੈ? ਵੀ ਪੈਸੇ ਜਿੰਨੇ ਮਰਜ਼ੀ ਲੈ ਲਓ, ਮੌਤ ਨਹੀਂ ਨੇੜੇ ਆਉਣੀ ਚਾਹੀਦੀ ਇਹਦੇ। ਇਦਾਂ ਹੀ ਹੁੰਦਾ ਗੁਰਮੁਖੋ। ਦੂਜਾ, ਅਮੀਰ ਬੰਦਾ ਸਿਕਿਉਰਿਟੀ ਰੱਖਦਾ ਹੈ, ਕਹਿੰਦੇ ਜੈਡ ਸਿਕਿਉਰਿਟੀ ਹੈ ਜੀ। ਗੁਰੂ ਪਾਤਸ਼ਾਹ ਕਹਿੰਦੇ ਮੌਤ ਨੂੰ ਜੈਡ ਸਿਕਿਉਰਿਟੀ ਰੋਕ ਨਹੀਂ ਸਕਦੀ। ਜਦੋਂ ਮੌਤ ਆਉਂਦੀ ਹੈ ਫਿਰ ਗੁਰਮੁਖੋ ਸਿਕਿਉਰਟੀਆਂ ਵੀ ਧਰੀਆਂ ਧਰਾਈਆਂ ਰਹਿ ਜਾਂਦੀਆਂ। ਮੌਤ ਆਉਂਦੀ ਹੈ ਗੁਰਮੁਖੋ, ਡਾਕਟਰ ਜਵਾਬ ਦੇ ਜਾਂਦੇ ਨੇ, ਕਹਿਣ ਲੱਗੇ ਨਹੀਂ ਜੀ ਹੁਣ ਅਸੀਂ ਇਹਨੂੰ ਬਚਾ ਨਹੀਂ ਸਕਦੇ। ਗੁਰਮੁਖੋ ਉਸ ਤੋਂ ਅਗਲਾ ਦਰਵਾਜ਼ਾ ਕਿਹੜਾ ਹੁੰਦਾ? ਭੈਣਾਂ ਦਰਵਾਜ਼ਾ, ਭੈਣਾਂ ਭਰਾਵਾਂ ਦਾ। ਬੰਦਾ ਕਹਿੰਦਾ ਜੀ ਮੇਰੇ ਭੈਣਾਂ ਭਰਾਵਾਂ ਦੇ ਹੁੰਦਿਆਂ ਮੇਰਾ ਕੋਈ ਕੀ ਵਿਗਾੜ ਸਕਦਾ? ਉਹ ਭੈਣਾਂ ਭਰਾਵਾਂ ਨੂੰ ਦਰਵਾਜ਼ਾ ਮੰਨ ਕੇ ਬੈਠਾ ਹੈ। ਪਰ ਪਾਤਸ਼ਾਹ ਕਹਿੰਦੇ ਜਿਸ ਦਿਨ ਮੌਤ ਆਏਗੀ ਨਾ, ਮੌਤ ਆਏਗੀ, ਜਿਹੜੇ ਭੈਣਾਂ ਭਰਾਵਾਂ ਨੂੰ ਆਪਣਾ ਦਰਵਾਜ਼ਾ ਮੰਨ ਕੇ ਬੈਠਾ, ਸ਼ਮਸ਼ਾਨ ਘਾਟ ਤੈਨੂੰ ਇਹੀ ਲੈ ਕੇ ਜਾਣਗੇ, ਅੱਗ ਤੈਨੂੰ ਇਹਨਾਂ ਨੇ ਲਾਉਣੀ ਹੈ, ਦੁਸ਼ਮਣਾਂ ਨੇ ਨਹੀਂ ਲਾਉਣੀ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਗੁਰਮੁਖੋ ਮੌਤ ਆਈ, ਧਨ ਦਾ ਦਰਵਾਜ਼ਾ ਟੁੱਟ ਗਿਆ, ਜੈਡ ਸਿਕਿਉਰਿਟੀ ਦਾ ਦਰਵਾਜ਼ਾ ਟੁੱਟ ਗਿਆ, ਭੈਣਾਂ ਭਰਾਵਾਂ ਦਾ ਦਰਵਾਜ਼ਾ ਟੁੱਟ ਗਿਆ। ਸਭ ਦਰਵਾਜ਼ੇ ਭੰਨ ਤਿੰਨਾਂ ਪਿਆਰਿਆਂ ਭਾਈਆਂ। ਤਿੰਨਾਂ ਦਾ ਕੀ ਅਰਥ ਹੈ? ਜਿਨ੍ਹਾਂ ਭਾਈਆਂ ਦੇ ਆਸਰੇ ਜਿਉਂਦਾ ਸੀ, ਮਾਣ ਕਰਦਾ ਸੀ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਕੰਨ ਕੀ ਹੁੰਦਾ? ਕੰਧੇ। ਕਹਿਣ ਲੱਗੇ ਦੇਖੋ ਦਾਅਵਾ ਕਰਦਾ ਸੀ ਜੀ ਪੱਚੀ ਪੱਚੀ ਕਿਲੋਮੀਟਰ ਮੈਂ ਤੁਰ ਕੇ ਤੈਅ ਕਰ ਦਿੰਦਾ। ਪਾਤਸ਼ਾਹ ਕਹਿੰਦੇ ਕਰਦਾ ਉਦੋਂ ਐ ਜਦੋਂ ਤੇਰੇ ਅੰਦਰ ਪਰਮਾਤਮਾ ਦੀ ਜੋਤ ਹੁੰਦੀ ਹੈ ਤਾਂ ਕਰਦਾ। ਜਿਸ ਦਿਨ ਇਹਦੇ ਅੰਦਰੋਂ ਜੋਤ ਨਿਕਲ ਗਈ, ਸ਼ਮਸ਼ਾਨ ਘਾਟ ਨਹੀਂ ਤੇਥੋਂ ਪਹੁੰਚਿਆ ਜਾਣਾ, ਛੱਡ ਕੇ ਆਉਣਗੇ ਤੈਨੂੰ।
ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ ਫਰੀਦਾ। ਅਖੀਰ ਤੇ ਕਹਿੰਦੇ, ਅਮਲ ਜੇ ਕੀਤੇ ਦੁਨੀ ਵਿੱਚ। ਦੁਨੀ ਦਾ ਕੀ ਅਰਥ ਹੈ? ਜਿਉਂਦੇ ਜੀ। ਇਸ ਦੁਨੀਆ ਦੇ ਵਿੱਚ ਜੇ ਜਿਉਂਦੇ ਜੀ ਚੰਗੇ ਕੰਮ ਕੀਤੇ ਨੇ ਤਾਂ, ਮਰਨ ਤੋਂ ਬਾਅਦ ਨਹੀਂ ਗੁਰਮੁਖੋ। ਚੱਕੀ ਫਿਰਦੇ ਹੋ ਮੰਜਾ ਬਾਪੂ ਨੂੰ ਦੇ ਆਈਏ, ਰਜਾਈ ਦੇ ਆਈਏ, ਨਹੀਂ ਭਾਈ, ਜਿਉਂਦੇ ਜੀ ਦਾਨ ਕਰਿਆ ਕਰੋ, ਜਿਉਂਦੇ ਜੀ ਮਾਂ ਬਾਪ ਦੀ ਸੰਭਾਲ ਕਰਿਆ ਕਰੋ, ਜਿਉਂਦੇ ਜੀ ਸੇਵਾ ਸਿਮਰਨ ਕਰਿਆ ਕਰੀਏ। ਗੱਲ ਜਿਉਂਦੇ ਜੀ ਦੀ ਹੈ। ਅਮਲ ਜੇ ਕੀਤੇ ਦੁਨੀ ਵਿੱਚ ਤਾਂ ਦਰਗਾਹ ਆਏ ਕੰਮ। ਦਰਗਾਹ 'ਚ ਕੀ ਕੰਮ ਆਉਣਾ? ਤੇਰੇ ਪਿੱਛੋਂ ਕਰਾਇਆ ਅਖੰਡ ਪਾਠ, ਤੇਰੇ ਪਿੱਛੋਂ ਕਰਾਇਆ ਲਾਇਆ ਲੰਗਰ? ਨਹੀਂ। ਜਿਉਂਦੇ ਜੀ ਜਪਿਆ ਜੋ, ਜੋ ਜਿਉਂਦੇ ਜੀ ਕੀਤਾ ਤੇਰੇ ਕੰਮ ਬੰਦਿਆ ਉਹੀ ਆਉਣਾ ਹੈ।